ਸਾਰਿਆਂ ਨੂੰ ਜੈ ਮਸੀਹ ਕੀ। कैसे हैं आप सब? उम्मीद करती हूँ आप घरों में ठीक होंगे। ਆਓ ਆਪਾਂ ਪਾਸਟਰ ਦਿਓਲ ਜੀ ਦੀ ਇੱਕ ਹੋਰ ਵੀਡੀਓ ਨੂੰ ਦੇਖੀਏ। ਉਹਦੇ ਵਿੱਚ ਆਪਾਂ ਅੱਜ ਸਿੱਖਾਂਗੇ ਕਿ ਆਹ ਸਾਡੀ ਜਿਹੜੀ ਲੜਾਈ ਆ, ਉਹ ਲਹੂ ਤੇ ਮਾਸ ਨਾਲ ਨਹੀਂ ਗੀ, ਤੇ ਆਪਾਂ ਪਰਮੇਸ਼ਵਰ ਦੇ ਕਲਾਮ ਵਿੱਚੋਂ ਸਿੱਖਾਂਗੇ ਕਿ ਸਾਨੂੰ ਕਿਸ ਤਰ੍ਹਾਂ ਰਹਿਣਾ ਚਾਹੀਦਾ ਔਰ ਵੈਰੀ ਦੇ ਨਾਲ ਕਿਸ ਤਰ੍ਹਾਂ, ਵੈਰੀ ਦੀ ਕੀ ਕੀ ਯੁਕਤੀ ਹੁੰਦੀ। ਆਓ ਆਪਾਂ ਇਸ
ਅੱਜ ਅਸੀਂ ਵੈਰੀ ਦੇ ਹਥਿਆਰਾਂ ਦੇ ਬਾਰੇ ਵਿੱਚ ਜਿਹੜਾ ਆ ਵਚਨ ਦੇ ਵਿੱਚੋਂ ਸਿੱਖਾਂਗੇ। ਅਸੀਂ ਸਾਰੇ ਇੱਕ ਯੁੱਧ ਦੇ ਮੈਦਾਨ ਦੇ ਵਿੱਚ ਹਾਂ, ਆਤਮਿਕ ਯੁੱਧ ਦਾ ਮੈਦਾਨ।
ਹਾਲੇਲੂਇਆ।
ਸਾਡੀ ਲੜਾਈ ਲਹੂ ਤੇ ਮਾਸ ਦੇ ਨਾਲ ਨਹੀਂ ਆ, ਭਾਵ ਮਨੁੱਖਾਂ ਦੇ ਵਿੱਚ ਨਹੀਂ ਆ ਸਾਡੀ ਲੜਾਈ, ਮਨੁੱਖਾਂ ਦੇ ਨਾਲ ਨਹੀਂ ਆ, ਪਰ ਸਾਡੀ ਲੜਾਈ ਆ ਅੰਧਕਾਰ ਦੀ ਦੁਨੀਆ ਦੇ ਜਿਹੜੇ ਸ਼ਕਤੀਆਂ ਆ ਉਹਨਾਂ ਦੇ ਨਾਲ। ਅਸੀਂ ਇੱਕ ਆਤਮਿਕ ਯੁੱਧ ਦੇ ਅੰਦਰ ਆ। ਜੇ ਸਾਨੂੰ ਪਤਾ ਹੋਵੇ ਕਿ ਸਾਡਾ ਵੈਰੀ ਕਿਹੜੇ ਹਥਿਆਰਾਂ ਦਾ ਇਸਤੇਮਾਲ ਕਰੇਗਾ ਜਾਂ ਉਹਦੇ ਕੋਲੇ ਕਿਹੜੇ-ਕਿਹੜੇ ਹਥਿਆਰ ਹੈਗੇ ਆ, ਤਾਂ ਵੈਰੀ ਦਾ ਸਾਹਮਣਾ ਕਰਨਾ ਜਿਹੜਾ ਹੈ ਨਾ, ਉਹ ਬਹੁਤ ਸੌਖਾ ਹੋ ਜਾਂਦਾ ਆ। ਜੇ ਸਾਨੂੰ ਉਹਦੀ ਸ਼ਕਤੀ ਦਾ ਅੰਦਾਜ਼ਾ ਹੋਵੇ ਤੇ ਬਹੁਤ ਸੌਖੇ ਤਰੀਕੇ ਨਾਲ ਲੜਾਈ ਨੂੰ ਜਿੱਤਿਆ ਜਾ ਸਕਦਾ ਆ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਇਸ ਆਤਮਿਕ ਯੁੱਧ ਦੇ ਵਿੱਚ ਹਾਰੇ ਹੋਏ ਆ, ਹੰਬੇ ਹੋਏ ਆ, ਤੇ ਉਹ ਲੜਨਾ ਹੀ ਨਹੀਂ ਚਾਹੁੰਦੇ। ਉਹਨਾਂ ਨੂੰ ਲੱਗਦਾ ਕਿ ਨਹੀਂ, ਸਾਡੇ ਕੋਲੋਂ ਜਿੱਤ ਨਹੀਂ ਹੋਣਾ।
ਦੇਖਣਾ ਤੁਸੀਂ।
ਉਹਦਾ ਕਾਰਨ ਆ ਕਿ ਉਹਨਾਂ ਨੂੰ ਅੰਦਾਜ਼ਾ ਨਹੀਂ ਆ ਕਿ ਉਹਨਾਂ ਕੋਲੇ ਕਿੰਨੀ ਸ਼ਕਤੀ ਆ, ਔਰ ਉਹਨਾਂ ਨੂੰ ਇਹ ਵੀ ਅੰਦਾਜ਼ਾ ਨਹੀਂ ਆ ਕਿ ਵੈਰੀ ਦੇ ਕੋਲ ਕਿਹੜੇ ਕਿਹੜੇ ਹਥਿਆਰ ਆ। ਇਸ ਲਈ ਉਹਨਾਂ ਨੂੰ ਲੱਗਦਾ ਰਹਿੰਦਾ ਕਿ ਜਿੱਦਾਂ ਉਹਨਾਂ ਦਾ ਵੈਰੀ ਉਹਨਾਂ ਦੇ ਨਾਲੋਂ ਬਹੁਤ ਜ਼ਿਆਦਾ ਤਕੜਾ ਆ। ਪਰ ਸੱਚ ਇਹ ਆ ਕਿ ਤੁਹਾਡਾ ਵੈਰੀ ਤੁਹਾਡੇ ਨਾਲੋਂ ਤਕੜਾ। ਤੇ ਸੰਸਾਰ ਦੇ ਵਿੱਚ ਕੀ ਆ? ਦੁਸ਼ਟ ਆਤਮਾ। ਸੋ ਮਹਾਨ ਕੌਣ ਆ? ਜਿਹੜਾ ਸਾਡੇ ਅੰਦਰ ਵਸਦਾ ਆ। ਭਾਵ ਪਰਮੇਸ਼ਵਰ ਦਾ ਆਤਮਾ ਮਹਾਨ ਆ, ਪਰਮੇਸ਼ਵਰ ਮਹਾਨ ਆ। ਜੇ ਸਾਡੇ ਅੰਦਰ ਵਸਣ ਵਾਲਾ ਆਤਮਾ ਮਹਾਨ ਆ, ਫਿਰ ਵੈਰੀ ਸਾਡੇ ਨਾਲੋਂ ਤਕੜਾ ਹੋ ਹੀ ਨਹੀਂ ਸਕਦਾ। ਹਾਲੇਲੂਇਆ। ਇੱਕ ਸਮਾਂ ਸੀ ਜਦ ਸ਼ੈਤਾਨ ਦੇ ਕੋਲੇ ਬਹੁਤ ਸਾਰੀਆਂ ਪਾਵਰ ਸੀਗੀਆਂ, ਬੜੇ ਅਧਿਕਾਰ ਤੇ ਅਖਤਿਆਰ ਸੀ ਉਹਦੇ ਕੋਲੇ, ਪਰ ਅੱਜ ਉਹ ਸਮਾਂ ਨਹੀਂ ਆ।
ਉਹ ਟਾਈਮ ਸੀ ਜਦੋਂ ਪ੍ਰਭੂ ਯਿਸੂ ਮਸੀਹ ਜੀ ਵਰਤ ਪ੍ਰਾਰਥਨਾ ਦੇ ਵਿੱਚ ਸੀ, ਤਾਂ ਸ਼ੈਤਾਨ ਪ੍ਰਭੂ ਯਿਸੂ ਮਸੀਹ ਨੂੰ ਵੀ ਅਜਮਾਉਣ ਵਾਸਤੇ ਚਲਿਆ ਗਿਆ।
ਸਹੀ ਗੱਲ ਹੈ।
ਤੇ ਉਹਨੇ ਕਿਹਾ, ਜੇ ਤੂੰ ਮੈਨੂੰ ਸਜਦਾ ਕਰ ਦੇ ਤਾਂ ਮੈਂ ਦੁਨੀਆ ਦੀਆਂ ਸਾਰੀਆਂ ਚੰਗੀਆਂ ਚੀਜ਼ਾਂ, ਸ਼ੋਹਰਤਾਂ, ਪੈਸਾ, ਸਭ ਕੁਝ, ਧਨ ਦੌਲਤ ਜਿਹੜਾ ਆ, ਉਹ ਤੇਰੇ ਹਵਾਲੇ ਕਰ ਦੂੰਗਾ, ਤੈਨੂੰ ਉਹਦੇ ਉੱਤੇ ਪਾਤਸ਼ਾਹ ਬਣਾ ਦੂੰਗਾ। ਪਰ ਪ੍ਰਭੂ ਯਿਸੂ ਮਸੀਹ ਨੇ ਕਿਹਾ, ਵਚਨ ਦੇ ਵਿੱਚ ਲਿਖਿਆ ਹੈ ਕਿ ਆਪਣੇ ਪਰਮੇਸ਼ਵਰ ਤੋਂ ਬਿਨਾਂ ਕਿਸੇ ਹੋਰ ਨੂੰ ਸਜਦਾ ਨਾ ਕਰ। ਉਦੋਂ ਸੀਗਾ ਵੈਰੀ ਦੇ ਕੋਲੇ ਅਧਿਕਾਰ, ਪਰ ਜਦੋਂ ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਗਏ ਤਾਂ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਅਸਮਾਨ ਤੇ ਧਰਤੀ ਦਾ ਸਾਰਾ ਅਧਿਕਾਰ ਮੇਰੇ ਕੋਲੇ ਆ। ਹਾਲੇਲੂਇਆ। ਹੁਣ ਅਧਿਕਾਰ ਕਿਹਦੇ ਕੋਲੇ ਆ? ਪਰਮੇਸ਼ਵਰ ਦੇ ਕੋਲੇ। ਹੁਣ ਪ੍ਰਭੂ ਦੇ ਕੋਲੇ ਅਧਿਕਾਰ, ਹੁਣ ਵੈਰੀ ਦੇ ਕੋਲ ਅਧਿਕਾਰ ਨਹੀਂ ਆ। ਔਰ ਜਿੰਨਾ ਕੁ ਮਾੜਾ ਮੋਟਾ ਉਹਦੇ ਕੋਲੇ ਹੈਗਾ ਆ ਨਾ, ਉਹਦੇ ਨਾਲੋਂ ਵੀ ਵੱਧ ਅਧਿਕਾਰ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਦੇ ਦਿੱਤਾ ਆ। ਵੈਰੀ ਨਾਲੋਂ ਜ਼ਿਆਦਾ ਅਧਿਕਾਰ ਤੇ ਇਖਤਿਆਰ ਸਾਡੇ ਕੋਲ ਹੈ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਵੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ ਦਿੰਨਾ ਹਾਂ, ਉਹ ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕਦਾ। ਜਿੰਨੀ ਕੁ ਵੀ ਉਹਦੇ ਕੋਲੇ ਸ਼ਕਤੀ ਆ ਨਾ, ਉਹਦੀ ਸਾਰੀ ਸ਼ਕਤੀ ਦੇ ਉੱਪਰ ਸਾਡੇ ਕੋਲੇ ਅਧਿਕਾਰ ਆ। ਅਸੀਂ ਉਹਦੀ ਸ਼ਕਤੀ ਨੂੰ ਕੰਮ ਕਰਨ ਤੋਂ ਰੋਕ ਸਕਦੇ ਹਾਂ। ਅਸੀਂ ਉਹਦੀਆਂ ਚਾਲਾਂ ਨੂੰ ਰੱਦ ਕਰ ਸਕਦੇ ਹਾਂ। ਕੋਈ ਵੀ ਵੈਰੀ ਦੀ ਸ਼ਕਤੀ, ਜਾਦੂ ਟੋਣੇ ਦੀ ਸ਼ਕਤੀ, ਭੂਤਾਂ ਪ੍ਰੇਤਾਂ ਦੀ ਸ਼ਕਤੀ, ਮਤਲਬ ਕਿ ਆਤਮਿਕ ਦੁਨੀਆ ਦੇ ਵਿੱਚ ਜਿਹੜੀ ਵੀ ਨੈਗੇਟਿਵ ਐਨਰਜੀ ਆ, ਚਾਹੇ ਉਹ ਤੁਹਾਡੇ ਜੀਵਨ ਵਿੱਚ ਕੰਮ ਕਰ ਰਹੀ ਜਾਂ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰ ਰਹੀ ਆ, ਤੁਸੀਂ ਉਹਦੇ ਕੰਮਾਂ ਨੂੰ ਰੋਕ ਸਕਦੇ ਆ। ਤੁਸੀਂ ਆਪਣੇ ਘਰਾਂ ਦੇ ਵਿੱਚ ਹੋਣ ਵਾਲੇ ਨੁਕਸਾਨ ਨੂੰ ਰੋਕ ਸਕਦੇ ਆ। ਤੁਹਾਡੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਕਸ਼ਟ ਆ, ਜਿਹੜੇ ਜਾਦੂ ਟੋਣਿਆਂ ਦਾ ਕਰਕੇ ਆ, ਖਾਧੇ ਖਵਾਏ ਦਾ ਕਰਕੇ ਆ, ਹੋਰ ਕਿਸੇ ਤਰੀਕੇ ਦੇ ਨਾਲ ਆ, ਤੁਸੀਂ ਉਹਨਾਂ ਸਾਰਿਆਂ ਨੂੰ ਰੋਕ ਸਕਦੇ ਆ, ਜੇਕਰ ਤੁਸੀਂ ਪੂਰੇ ਮਨ ਦੇ ਨਾਲ ਆਪਣੇ ਆਪ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਮਰਪਣ ਕਰਦੇ ਹੋ।
Yes, amen. Hallelujah.
ਜਦੋਂ ਤੱਕ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਸਮਰਪਿਤ ਨਹੀਂ ਕਰਾਂਗੇ, ਉਨੀ ਦੇਰ ਤੱਕ ਅਸੀਂ ਪਰਮੇਸ਼ਵਰ ਦੇ ਬੇਟੇ ਬੇਟੀਆਂ ਨਹੀਂ ਹੋ ਸਕਦੇ।
ਤੇ ਜਦੋਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿੱਤਾ, ਪ੍ਰਭੂ ਦੇ ਵਚਨ ਦੇ ਆਖੇ ਲੱਗਣ ਲੱਗ ਗਏ, ਪਰਮੇਸ਼ਵਰ ਦੇ ਦਿੱਤੇ ਹੋਏ ਅਧਿਕਾਰ ਸਾਡੇ ਜੀਵਨ ਦੇ ਵਿੱਚ ਐਕਟੀਵੇਟ ਹੋ ਜਾਣੇ ਆ, ਕੰਮ ਕਰਨੇ ਸ਼ੁਰੂ ਕਰ ਦੇਣੇ ਆ।
ਨਹੀਂਗਾ। ਉਹ ਵੀ ਚੱਲ ਜਾਣਾ।
ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਕੰਮ ਕਰਨ, ਤਾਂ ਅੱਜ ਬਪਤਿਸਮਾ ਆ।
ਯੈਸ, ਆਮੇਨ।
ਅੱਜ ਬਪਤਿਸਮੇ ਦੀ ਸਭਾ ਆ। ਆਫਟਰ ਮੀਟਿੰਗ ਬੈਪਟਾਈਜ਼ ਸਰਵਿਸ ਹੋਏਗੀ, ਬਪਤਿਸਮੇ ਦਿੱਤੇ ਜਾਣੇ ਆ।
ਯੈਸ, ਆਮੇਨ।
ਵਚਨ ਵਿੱਚ ਲਿਖਿਆ, ਜੇ ਕੋਈ ਨਿਹਚਾ ਕਰੇ ਅਤੇ ਬਪਤਿਸਮਾ ਲਵੇ, ਉਹਦੇ ਨਾਲ ਇਹ ਨਿਸ਼ਾਨ ਹੋਣਗੇ, ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ, ਰੋਗੀਆਂ ਉੱਤੇ ਹੱਥ ਰੱਖ ਦੇਣਗੇ ਤੇ ਰੋਗੀ ਚੰਗੇ ਹੋ ਜਾਣਗੇ, ਹੋਰਾਂ ਹੋਰਾਂ ਜ਼ਬਾਨਾਂ ਵਿੱਚ ਬੋਲਣਗੇ, ਤੇ ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਪੀ ਲੈਣ ਤੇ ਉਹਨਾਂ ਦਾ ਕੁਝ ਵੀ ਵਿਚਲੇਗਾ ਨਹੀਂ।
ਹਾਲੇਲੂਇਆ। ਸ਼ਕਤੀ ਦਿੰਦਾ ਹਾਂ, ਸਾਰੀ ਸ਼ਕਤੀ ਉੱਤੇ ਅਧਿਕਾਰ ਦਿੰਦਾ ਹਾਂ। Yes, amen.
ਸੋ ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਦੇ ਦਿੱਤੇ ਹੋਏ ਅਧਿਕਾਰ, ਇਖਤਿਆਰ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਨ, ਤਾਂ ਜਿਨ੍ਹਾਂ ਨੇ ਨਹੀਂ ਬੈਪਟਿਜ਼ਮ ਲਿਆ ਉਹ ਅੱਜ ਬੈਪਟਿਜ਼ਮ ਲੈਣ, ਬਪਤਿਸਮਾ ਲੈਣ।
Yes, amen. Amen.
ਜਦੋਂ ਅਸੀਂ ਬਪਤਿਸਮਾ ਲੈਂਦੇ ਆ, ਬਪਤਿਸਮੇ ਦਾ ਮਤਲਬ ਆ ਪੁਰਾਣੀ ਇਨਸਾਨੀਅਤ ਵਿੱਚ ਮਰਨਾ, ਪਾਪ ਵਿੱਚ ਆਪਣੇ ਆਪ ਨੂੰ ਮਾਰ ਦੇਣਾ, ਇੱਕ ਨਵੇਂ ਸੁਭਾਅ ਵਿੱਚ, ਨਵੀਂ ਇਨਸਾਨੀਅਤ ਵਿੱਚ, ਇੱਕ ਨਵੇਂ ਕਰੈਕਟਰ ਦੇ ਵਿੱਚ ਜਨਮ ਲੈਣਾ, ਜਿਹਦੇ ਵਿੱਚ ਹੇਰਾਫੇਰੀਆਂ ਨਾ ਹੋਣ, ਜਿਹਦੇ ਵਿੱਚ ਪਾਪ ਤੇ ਗੁਨਾਹ ਨਾ ਹੋਣ, ਲੜਾਈ ਝਗੜੇ ਨਾ ਹੋਣ, ਭਿੰਨ ਭੇਤ ਨਾ ਹੋਣ।
Yes, amen. ਉਹ ਚੱਲ ਨਹੀਂ ਸਕਦੀ।
ਇਹ ਮਤਲਬ ਆ ਬਪਤਿਸਮੇ ਦਾ, ਨਵੇਂ ਸਿਰਿਓਂ ਪੈਦਾ ਹੋਣਾ। ਔਰ ਵਚਨ ਚ ਲਿਖਿਆ, ਜੇਕਰ ਕੋਈ ਜਲ ਔਰ ਆਤਮਾ ਤੋਂ ਨਾ ਜਨਮੇ, ਉਹ ਮੇਰੀ ਬਾਦਸ਼ਾਹਤ ਵਿੱਚ ਵੜ ਨਹੀਂ ਸਕਦਾ।
ਯੈਸ, ਪ੍ਰਭੂ ਯਿਸੂ ਦਾ ਨਾਮ ਲੈ ਕੇ।
ਉਹ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਨਹੀਂ ਵੜ ਸਕਦਾ। ਜਲ ਤੋਂ ਜਨਮਣਾ ਮਤਲਬ ਬਪਤਿਸਮਾ ਲੈਣਾ, ਆਤਮਾ ਤੋਂ ਜਨਮ ਲੈਣਾ ਮਤਲਬ ਆਪਣੇ ਆਤਮਾ ਨੂੰ ਨੇਕ ਬਣਾ ਲੈਣਾ।
ਯੈਸ,
ਇਹ ਨਹੀਂ ਕਿ ਸਿਰਫ ਬਪਤਿਸਮਾ ਲੈ ਲਿਆ ਤੇ ਕਰੀ ਉਹੀ ਕੰਮ ਜਾਓ ਜਿਹੜੇ ਪਹਿਲਾਂ ਕਰੀ ਜਾਂਦੇ ਆ, ਕਿ ਉਹੀ ਝੂਠ ਮਾਰੀ ਜਾਓ, ਚੁਗਲੀਆਂ ਕਰੀ ਜਾਓ, ਚੋਰੀਆਂ ਕਰੀ ਜਾਓ, ਹੇਰਾ ਫੇਰੀਆਂ ਕਰੀ ਜਾਓ।
ਯੈਸ, ਆਮੇਨ। ਕਿਉਂਕਿ ਉਹਨੇ ਅਧਿਕਾਰ ਦਿੱਤਾ।
ਨਹੀਂ, ਵਚਨ 'ਚ ਲਿਖਿਆ, ਜੇਕਰ ਕੋਈ ਜਲ ਅਰ ਆਤਮਾ ਤੋਂ ਨਾ ਜਨਮੇ।
ਯੈਸ, ਆਮੇਨ। ਹਾਲੇਲੂਇਆ।
ਜਲ ਤੋਂ ਵੀ ਜਨਮ ਲੈਣਾ ਭਾਵ ਬਪਤਿਸਮਾ ਵੀ ਲੈਣਾ, ਆਤਮਾ ਤੋਂ ਵੀ ਨਵੇਂ ਹੋਣਾ ਹੈ, ਨਵੀਆਂ ਆਦਤਾਂ ਭਾਵ ਚੰਗੀਆਂ ਆਦਤਾਂ ਨੂੰ ਅਪਣਾਉਣਾ ਹੈ। ਹਾਲੇਲੂਇਆ।
ਸਹੀ ਆ, ਓਨਾ ਚਿਰ ਨਹੀਂ ਹੋ ਸਕਦਾ ਜਦੋਂ ਆਪਾਂ ਨੂੰ।
ਤੇ ਜਦੋਂ ਅਸੀਂ ਨਿਹਚਾ ਕਰਦੇ ਹਾਂ, ਬਪਤਿਸਮਾ ਲੈਂਦੇ ਹਾਂ, ਪ੍ਰਾਰਥਨਾ ਕਰਨਾ ਸ਼ੁਰੂ ਕਰਦੇ ਹਾਂ, ਤਾਂ ਉਹ ਅਧਿਕਾਰ ਜੋ ਪਰਮੇਸ਼ਵਰ ਨੇ ਸਾਨੂੰ ਦਿੱਤੇ ਆ, ਉਹ ਸਾਡੀ ਜ਼ਿੰਦਗੀ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਹਾਲੇਲੂਇਆ।
Yes, amen.
Very ਤੁਹਾਨੂੰ ਨਾਸ਼ ਨਹੀਂ ਕਰ ਸਕਦਾ, ਪਰ ਉਹਦਾ ਕੰਮ ਕੀ ਆ?
ਯੈਸ,
ਆਓ ਅਸੀਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ, ਉਹਦਾ 10 ਨੰਬਰ ਅਧਿਆਇ, ਉਹਦੀ 10 ਨੰਬਰ ਪੰਕਤੀ ਵਿੱਚ ਕਹਿੰਦਾ, ਚੋਰ ਨਹੀਂ ਆਉਂਦਾ ਪਰ ਇਸ ਲਈ ਜੋ ਚੁਰਾਵੇ ਔਰ ਵੱਢੇ ਅਤੇ ਨਾਸ਼ ਕਰੇ।
ਆਮੇਨ। ਮੈਂ ਤਾਂ ਲਿਆ ਹੋਇਆ, ਤੁਸੀਂ ਵੀ ਲੈ ਲਓ।
ਮੈਂ ਇਸ ਲਈ ਆਇਆ ਭਈ ਉਹਨਾਂ ਨੂੰ ਜਿਊਣ ਮਿਲੇ, ਸਗੋਂ ਚੋਖਾ ਮਿਲੇ। ਹਾਲੇਲੂਇਆ।
ਵਚਨ ਏਦਾਂ ਦੱਸਦਾ, ਚੋਰ, ਇੱਥੇ ਚੋਰ ਸ਼ੈਤਾਨ ਨੂੰ ਕਿਹਾ ਗਿਆ ਆ, ਆਤਮਾ ਦਾ ਨਾਸ਼ ਕਰਨ ਵਾਲੇ ਨੂੰ ਕਿਹਾ ਗਿਆ। ਕਹਿੰਦਾ ਚੋਰ ਇਸ ਲਈ ਆਉਂਦਾ ਆ, ਚੁਰਾਵੇ, ਵੱਢੇ ਤੇ ਨਾਸ਼ ਕਰੇ।
ਕੱਢਣਗੇ, ਭੂਤਾਂ ਨੂੰ ਕੱਢਣਗੇ, ਰੱਖਣਗੇ, ਜੀ ਚੰਗੇ ਹੋ ਜਾਣਗੇ।
ਤੁਸੀਂ ਦੇਖੋ, ਬਹੁਤ ਸਾਰੇ ਲੋਕ ਆ, ਉਹ ਕਹਿੰਦੇ ਸਾਡੀ ਜ਼ਿੰਦਗੀ 'ਚੋਂ ਤੇ ਨਾ ਖੁਸ਼ੀਆਂ ਹੀ ਕਿਸੇ ਨੇ ਚੋਰੀ ਕਰ ਲਈਆਂ ਆ।
ਭਾਸ਼ਾ ਬੋਲਣਗੇ, ਬੋਲਣ
ਕਈਆਂ ਦੀ ਜ਼ਿੰਦਗੀ ਦੇ ਵਿੱਚੋਂ ਕਈਆਂ ਦੀ ਫਿਜ਼ੀਕਲ ਫਿਟਨੈਸ ਚੋਰੀ ਹੋ ਗਈ ਆ, ਸਿਹਤ ਦੀ ਚੋਰੀ ਹੋ ਗਈ, ਬਿਮਾਰ ਹੀ ਰਹਿੰਦੇ ਆ।
ਨਹੀਂ।
ਕਿਸੇ ਦੀ ਬਰਕਤ ਦੀ ਚੋਰੀ ਹੋ ਗਈ, ਕਮਾਈ ਬਹੁਤ ਕਰਦੇ ਆ ਪਰ ਉਹਨਾਂ ਦੇ ਘਰ ਵਿੱਚ ਬਰਕਤ ਹੈ ਨਹੀਂ, ਪੈਸਾ ਧੇਲਾ ਟਿਕਦਾ ਹੀ ਨਹੀਂ। ਇਹਦਾ ਮਤਲਬ ਕਿ ਚੋਰ ਉਹਨਾਂ ਦੀ ਜ਼ਿੰਦਗੀ ਵਿੱਚ ਕੰਮ ਕਰ ਰਿਹਾ ਆ,
ਜ਼ਰੂਰ ਲਓ, ਬਪਤਿਸਮਾ ਲਓ, ਸਹੀ ਗੱਲ ਹੈ।
ਉਹਨਾਂ ਦੀਆਂ ਖੁਸ਼ੀਆਂ ਨੂੰ, ਸਿਹਤ ਨੂੰ, ਪੈਸੇ ਧੇਲੇ ਨੂੰ, ਬਰਕਤਾਂ ਨੂੰ ਚੋਰੀ ਕਰ ਰਿਹਾ ਆ। ਤੇ ਚੋਰ ਕੌਣ ਆ? ਸ਼ੈਤਾਨ, ਹਨੇਰੇ ਦਾ ਸਰਦਾਰ।
ਮਾਰ ਦੇਣਾ।
ਤੇ ਵਚਨ ਕਹਿੰਦਾ ਉਹਦਾ ਕੰਮ ਆ ਇਹ ਜੋ ਚੁਰਾਵੇ, ਚੋਰੀ ਕਰੇ, ਵੱਢੇ, ਮਤਲਬ ਕਿ ਜ਼ਖਮੀ ਕਰੇ, ਆਤਮਿਕ ਤੌਰ ਤੇ ਜ਼ਖਮੀ ਕਰਦਾ ਆ।
ਸੱਚਮੁੱਚ।
ਕਈ ਕਹਿੰਦੇ ਮੇਰਾ ਮਨ ਬੜਾ ਦੁਖੀ ਆ, ਮੇਰਾ ਮਨ ਰੋਂਦਾ ਆ।
ਯੈਸ।
ਮੂੰਹ ਭਾਵੇਂ ਹੱਸਦਾ ਆ, ਮਨ ਰੋਂਦਾ ਆ, ਮਨ ਦੁਖੀ ਕਿਉਂ? ਮਨ ਦੇ ਅੰਦਰ ਇੱਕ ਦਰਦ ਆ। ਉਹ ਕਿਹੜੇ ਚੀਰੇ ਦੀ ਦਰਦ ਆ, ਉਹ ਕਿਹੜੇ ਫੱਟ ਦੀ ਦਰਦ ਆ? ਜਿਹੜਾ ਵੱਢ ਵੈਰੀ ਨੇ ਉਹਦੇ ਆਤਮਾ ਤੇ ਪਾਇਆ ਹੈ।
ਨਹੀਂ ਸਕਦਾ।
ਸੋ ਵੈਰੀ ਦਾ ਕੰਮ ਆ, ਸ਼ੈਤਾਨ ਦਾ ਕੰਮ ਆ ਚੋਰੀ ਕਰਨਾ, ਵੱਢਣਾ ਤੇ ਨਾਸ਼ ਕਰ ਦੇਣਾ, ਇਸ ਲੈਵਲ ਤੱਕ ਦੁਖੀ ਕਰਨਾ ਕਿ ਬੰਦਾ ਖਤਮ ਹੀ ਹੋ ਜਾਵੇ, ਮਰ ਹੀ ਜਾਏ।
ਉਹ ਪਰਮੇਸ਼ਰ ਕੋਲ ਨਹੀਂ ਜਾ ਸਕਦਾ ਜਿਹੜਾ ਬਪਤਿਸਮਾ ਨਹੀਂ ਲੈ ਸਕਦਾ।
ਪਰ ਪਰਮੇਸ਼ਵਰ ਦਾ ਪੁੱਤਰ ਸਾਡੇ ਲਈ ਕੀ ਕਰਨ ਵਾਸਤੇ ਆਇਆ? ਪ੍ਰਭੂ ਯਿਸੂ ਜੀ ਕਾਹਦੇ ਵਾਸਤੇ ਆਏ?
ਯੈਸ, ਆਮੇਨ।
ਕਹਿੰਦੇ ਮੈਂ ਇਸ ਲਈ ਆਇਆ ਭਈ ਉਹਨਾਂ ਨੂੰ ਜਿਉਣ ਮਿਲੇ, ਸਗੋਂ ਚੋਖਾ ਮਿਲੇ।
ਪਾਪ ਛੱਡਣੇ ਪੈਂਦੇ।
ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀਵਨ ਦੇਣ ਵਾਸਤੇ ਆਏ, ਲੰਮਾ ਜੀਵਨ ਦੇਣ ਵਾਸਤੇ, ਭਰਪੂਰੀ ਵਾਲਾ ਜੀਵਨ ਦੇਣ ਵਾਸਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਪੂਰੀ ਵੀਡੀਓ ਨਾ ਅਧਿਕਾਰ ਉੱਤੇ ਆ ਕਿ ਜਿਹੜਾ ਪਰਮੇਸ਼ਵਰ ਨੇ ਸਾਨੂੰ ਅਧਿਕਾਰ ਦਿੱਤਾ ਵਾ ਤੇ ਉਸ ਨੂੰ ਆਪਾਂ ਇਸਤੇਮਾਲ ਕਰ ਸਕੀਏ। ਇਸਤੇਮਾਲ ਆਪਾਂ ਉਦੋਂ ਹੀ ਕਰ ਸਕਦੇ ਜਦੋਂ ਆਪਾਂ ਬਪਤਿਸਮਾ ਲੈ ਸਕਦੇ, ਜਦੋਂ ਆਪਾਂ ਉਹਦੀ ਆਗਿਆ ਨੂੰ ਮੰਨਾਂਗੇ, ਹੁਕਮਾਂ ਨੂੰ ਮੰਨਾਂਗੇ, ਪ੍ਰਾਰਥਨਾ ਕਰਕੇ। ਨਿਰੰਤਰ ਪ੍ਰਾਰਥਨਾ ਕਰਨੀ ਜ਼ਰੂਰੀ ਹੈ। ਚਾਹੇ ਤੁਸੀਂ ਪਹਿਲੇ 5 ਮਿੰਟ ਤੋਂ ਸ਼ੁਰੂ ਕਰੋ, ਫਿਰ ਅੱਧੇ ਘੰਟੇ ਤੋਂ ਸ਼ੁਰੂ ਕਰੋ, ਫਿਰ ਉਹਦੇ ਮਤਲਬ ਕਿ 1 ਘੰਟਾ ਕੱਢੋ। ਇਹ ਪ੍ਰਾਰਥਨਾ ਕਰਨ ਦਾ ਜਿਹੜਾ ਸਮਾਂ ਹੈ ਨਾ, ਸਭ ਤੋਂ ਪਹਿਲਾਂ ਉਹਦੇ ਹੈ ਨਾ ਧੰਨਵਾਦ ਕਰੋ, ਧੰਨਵਾਦ ਦੀਆਂ ਭੇਟਾਂ ਚੜਾਓ। ਜੋ ਵੀ ਤੁਹਾਡੀ ਜ਼ਿੰਦਗੀ 'ਚ ਅੱਛਾ ਹੋਇਆ ਹੈ ਨਾ, ਤੇ ਚੰਗੇ ਭਲਾ ਨੂੰ ਲੈ ਕੇ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਜੇ ਪ੍ਰਭੂ ਜੀ ਤੁਹਾਡਾ ਧੰਨਵਾਦ ਬੱਚਿਆਂ ਦੇ ਲਈ, ਪ੍ਰਭੂ ਜੀ ਤੁਹਾਡਾ ਧੰਨਵਾਦ ਚੰਗੀ ਸਿਹਤ ਦੇ ਲਈ, ਤੰਦਰੁਸਤੀ ਦੇ ਲਈ, ਤੇ ਇੱਦਾਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਫਿਰ ਤੁਸੀਂ ਸੌਂਗ, ਚਾਹੇ ਜਿੱਦਾਂ ਸੌਂਗ ਕਿਸੇ ਨੂੰ ਪਸੰਦ ਆਵੇ ਨਾ ਆਵੇ, ਕੋਈ ਆਵਾਜ਼ ਨਾ ਕੋਈ ਮੈਟਰ ਨਹੀਂ ਕਰਦਾ। ਪਰਮੇਸ਼ਵਰ ਦੀ ਹਜ਼ੂਰੀ ਵਿੱਚ ਹੈ ਨਾ ਆਪਣਾ ਤੁਸੀਂ ਜੋ ਵੀ ਜਿੱਦਾਂ ਦਾ ਵੀ ਸੌਂਗ ਗਾਉਂਦੇ ਆ ਨਾ, ਬਹੁਤ ਵਧੀਆ ਗਾਉਂਦੇ। ਪਰਮੇਸ਼ਵਰ ਨੇ ਉਹਨੇ ਸਾਨੂੰ ਇਸ ਨੂੰ ਦਿੱਤਾ ਹੋਇਆ ਤੇ ਉਹਦੇ ਲਈ ਤੁਸੀਂ ਸੌਂਗ ਗਾਉਣਾ ਸ਼ੁਰੂ ਕਰੋ। ਫਿਰ ਉਸ ਤੋਂ ਬਾਅਦ ਹੈ ਨਾ ਤੁਸੀਂ ਆਪਣੇ ਪੁਆਇੰਟ ਰੱਖਣੇ ਸ਼ੁਰੂ ਕਰੋ। ਜੇ ਤੁਹਾਨੂੰ ਕੋਈ ਸਤਾਉਂਦਾ ਵਾ ਜਾਂ ਕੋਈ ਦੁਖੀ ਹੈ ਜਾਂ ਬਿਮਾਰ ਹੈ, ਫਿਰ ਉਸ ਤੋਂ ਬਾਅਦ ਫਿਰ ਤੁਸੀਂ ਉਹਦਾ ਹੈ ਨਾ ਉਹਦੇ ਲਈ ਪ੍ਰਾਰਥਨਾ ਕਰੋ। ਤੇ ਸਭ ਤੋਂ ਪਹਿਲਾਂ ਆਪਣੇ ਲਈ ਗੁਨਾਹ, ਜੇ ਅੰਦਰੋਂ ਲੱਗਦਾ ਕਿ ਤੁਸੀਂ ਦੁਖੀ ਆ, ਤੁਹਾਡੇ ਕੋਲ ਮਾਫੀ ਮੰਗਣੀ ਚਾਹੀਦੀ ਹੈ ਜਾਂ ਤੁਹਾਨੂੰ ਕਿਸੇ ਨੂੰ ਮਾਫ ਕਰਨਾ ਚਾਹੀਦਾ, ਉਹ ਕਰਕੇ ਫਿਰ ਤੁਸੀਂ ਇਹ ਕਰ ਸਕਦੇ ਆ। ਪ੍ਰਾਰਥਨਾ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਪ੍ਰਾਰਥਨਾ ਇੱਕ ਸਾਹ ਵਾ। ਜਦੋਂ ਆਪਾਂ ਉਹ ਪ੍ਰਾਰਥਨਾ ਕਰਦੇ ਰਹਿੰਦੇ, ਇੱਕ ਸਾਹ ਲੈਂਦੇ ਰਹਿੰਦੇ ਆ, ਤਾਂ ਪਰਮੇਸ਼ਵਰ ਆਪਣੀ ਹਜ਼ੂਰ ਰਹਿੰਦਾ ਵਾ। ਤੇ ਆਪਾਂ ਨੂੰ ਵਚਨ ਵੀ ਪੜ੍ਹਨਾ ਚਾਹੀਦਾ, ਉਪਵਾਸ ਵੀ ਰੱਖਣੇ ਚਾਹੀਦੇ ਆ। ਮੈਂ ਹਾਲਾਂਕਿ ਉਪਵਾਸ ਨਹੀਂ ਰੱਖ ਪਾਉਂਦੀ ਗੀ, ਲੇਕਿਨ ਪਰਮੇਸ਼ਵਰ ਦੀ ਮੈਂ ਦੁਆ ਕਰਦੀ ਹਾਂ, ਮੈਂ ਪ੍ਰਾਰਥਨਾ ਕਰਦੀ ਹਾਂ, ਪਰਮੇਸ਼ਵਰ ਮੇਰੇ 'ਤੇ ਦਇਆ ਕਰ, ਮੈਂ ਤਾਂ ਕਿ ਮੈਂ ਪ੍ਰਾਰਥਨਾ ਵੀ ਕਰ ਸਕਾਂ। ਔਰ ਇਸ ਤਰ੍ਹਾਂ ਸਾਨੂੰ ਪਰਮੇਸ਼ਵਰ ਦੇ ਹਜ਼ੂਰ ਰਹਿਣਾ ਚਾਹੀਦਾ। ਉਹਨੇ ਅਧਿਕਾਰ ਸਾਨੂੰ ਆਪਣੇ ਬੇਟੇ ਬੇਟੀਆਂ ਨੂੰ ਦਿੱਤਾ ਹੈ, ਦਾਸ ਦਾਸੀਆਂ ਨੂੰ ਵੀ ਦਿੱਤਾ, ਬੇਟੇ ਬੇਟੀਆਂ ਨੂੰ ਦਿੱਤਾ। ਮੈਂ ਉਹਦੀ ਬੇਟੀ ਹਾਂ ਔਰ ਪਰਮੇਸ਼ਵਰ ਮੇਰੇ 'ਤੇ ਵੀ ਦਇਆ ਕਰੇ। ਔਰ ਮੈਂ ਤੁਹਾਡਾ ਧੰਨਵਾਦ ਕਰਦੀ ਇਸ ਵੀਡੀਓ ਨੂੰ ਪੂਰਾ ਦੇਖਣ ਲਈ। ਪਲੀਜ਼ ਇਸ ਵੀਡੀਓ ਤੋਂ ਪਹਿਲੀ ਵਾਰ ਆਈ ਹਾਂ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਮੇਰੀ ਵੀ ਵੀਡੀਓ ਨੂੰ ਹੋਰ ਵੀ ਅੱਗੇ ਸ਼ੇਅਰ ਕਰਨਾ। ਔਰ ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਮੇਨ।